ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਵਿਆਕਰਨ ਵਾਲਾ ਟੌਪਿਕ, ਪੰਜਾਬੀ ਵਿਆਕਰਨ ਵਾਲਾ ਟੌਪਿਕ ਸ਼ੁਰੂ ਕੀਤਾ। ਤਾਂ ਜਿਹਦੇ ਵਿੱਚ ਬੇਟਾ ਆਪਾਂ ਸ਼ੁਰੂ 'ਚ ਕੀਤਾ ਸੀ ਵੀ ਸ਼ਬਦ ਲੜੀਆਂ ਜਿਹੜੀਆਂ 8 ਪ੍ਰਕਾਰ ਦੀਆਂ ਹੁੰਦੀਆਂ, ਜਿਹਦੇ ਵਿੱਚ ਪਹਿਲਾ ਨਾਮ, ਦੂਜਾ ਪੜਨਾਂਵ ਤੇ ਤੀਜਾ ਅਸੀਂ ਵਿਸ਼ੇਸ਼ਣ ਬਾਰੇ ਹੁਣ ਗੱਲ ਕਰਨ ਲੱਗੇ ਹਾਂ। ਵਿਸ਼ੇਸ਼ਣ ਕਿਸ ਨੂੰ ਕਹਿੰਦੇ ਹਨ? ਠੀਕ ਹੈ, ਤਾਂ ਵਿਸ਼ੇਸ਼ਣ ਦੀ ਬੇਟਾ ਪਰਿਭਾਸ਼ਾ ਕੀ ਹੈ? ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ, ਖਾਸ ਗੱਲ ਦੱਸੇ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਹ ਵਿਸ਼ੇਸ਼ਤਾ ਰਾਹੀਂ ਉਹ ਨਾਮ ਜਾਂ ਪੜਨਾਂਵ ਦੀ ਗਿਣਤੀ, ਮਿਣਤੀ, ਗੁਣ, ਔਗਣ, ਰੰਗ, ਲੱਛਣ ਅਤੇ ਅਵਸਥਾ ਆਦਿ ਬਾਰੇ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾ ਦਿੰਦਾ ਹੈ ਵਿਸ਼ੇਸ਼ਣ ਹੈ ਜਿਹੜਾ। ਜਿਵੇਂ ਹਰਾ ਅੰਬ, ਤਾਂ ਹਰਾ ਇਹਨੂੰ ਅੰਬ ਨੂੰ ਵਿਸ਼ੇਸ਼ ਬਣਾਤਾ ਵੀ ਹਰਾ ਅੰਬ ਆ। ਚਾਰ ਪੈਨ, ਤਾਂ ਇਹਦਾ ਵਿਸ਼ੇਸ਼ਣ ਵੀ ਚਾਰ ਆ ਪੈਨ। ਲੰਮੀ ਮੁਟਿਆਰ, ਮੁਟਿਆਰ ਲੰਮੀ ਆ। ਥੋੜ੍ਹੇ ਲੋਕ, ਥੋੜ੍ਹੇ ਵਿਸ਼ੇਸ਼ਣ ਲੱਗ ਗਿਆ ਲੋਕਾਂ ਦੇ ਨਾਲ। ਪੰਜਵੀਂ ਗੱਡੀ, ਤਾਂ ਇਹ ਵਿਸ਼ੇਸ਼ ਕਰਤੀ ਨਾ ਵੀ ਪੰਜਵੀਂ ਗੱਡੀ। ਡਰਪੋਕ ਮੁੰਡਾ, ਇਹ ਵੀ ਇਹਦਾ ਵਿਸ਼ੇਸ਼ਣ ਹੋ ਗਿਆ। ਦਸਵਾਂ ਹਿੱਸਾ, ਠੀਕ ਹੈ। ਚੋਖਾ ਦੁੱਧ, ਤਾਂ ਉਦਾਹਰਨ ਆਦਿ ਵਿੱਚ ਲਕੀਰਿਆ ਸ਼ਬਦ ਵਿਸ਼ੇਸ਼ਣ ਹੈ। ਦਸਵਾਂ, ਠੀਕ ਹੈ, ਡਰਪੋਕ, ਪੰਜਵੀਂ, ਥੋੜ੍ਹੇ, ਇਹ ਸਾਰੇ ਵਿਸ਼ੇਸ਼ਣ ਹੈਗੇ ਆ। ਇਹ ਬੇਟਾ ਕਹਿੰਦਾ ਪੰਜ ਤਰ੍ਹਾਂ ਦੇ ਹੁੰਦੇ ਆ ਵਿਸ਼ੇਸ਼ਣ। ਪਹਿਲਾ ਹੈਗਾ ਗੁਣਵਾਚਕ ਵਿਸ਼ੇਸ਼ਣ। ਜਿਹੜਾ ਸ਼ਬਦ ਨਾਮ ਜਾਂ ਪੜਨਾਂਵ ਸ਼ਬਦਾਂ ਦੇ ਗੁਣ, ਔਗਣ ਆਦਿ ਦੱਸੇ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਨੇਕ, ਉੱਚਾ, ਮਾੜੀ, ਕਾਲਾ, ਸ਼ਹਿਰੀ, ਗੋਰੀ, ਚੰਗੇਰਾ, ਉੱਚਤਮ, ਝੂਠਾ, ਖੱਟਾ, ਬੁਰਾ, ਪਤਲਾ, ਲੰਮਾ, ਖੁੱਲ੍ਹਾ, ਨਰਮ, ਰੋਗੀ, ਨੌਜਵਾਨ, ਬੁੱਢਾ, ਡਰਪੋਕ, ਤੇਜ਼, ਮਿਹਨਤੀ, ਕੀਤਾ, ਜਾਪਾਨੀ, ਪੰਜਾਬੀ, ਚੰਗਾ ਆਦਿ। ਠੀਕ ਹੈ, ਤਾਂ ਗੁਣਵਾਚਕ ਇਹਨੂੰ ਕੀ ਕਹਿੰਦੇ ਆ? ਗੁਣਵਾਚਕ ਵਿਸ਼ੇਸ਼ਣ ਕਹਿੰਦੇ ਆ, ਜਿਹੜਾ ਕਿਸੇ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਦੇ ਗੁਣ ਜਾਂ ਔਗਣ ਦੱਸਦਾ ਆ। ਠੀਕ ਹੈ, ਅੱਗੇ ਆ ਗਿਆ ਸੰਖਿਆਵਾਚਕ ਵਿਸ਼ੇਸ਼ਣ। ਤਾਂ ਵਿਸ਼ੇਸ਼ ਜੇ ਇਹਨੂੰ ਗਿਣਤੀਵਾਚਕ ਵਿਸ਼ੇਸ਼ਣ ਵੀ ਕਹਿੰਦੇ ਆ। ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਦੀ ਗਿਣਤੀ ਦਾ ਗਿਆਨ ਦੇਣ, ਉਹ ਸੰਖਿਆਵਾਚਕ ਵਿਸ਼ੇਸ਼ਣ ਕਹਾਉਂਦੇ ਹਨ। ਜਿਵੇਂ ਪੰਜ, ਦੁੱਗਣਾ, 10, ਚੌਥਾ, ਥੋੜ੍ਹਾ, ਅੱਧਾ, ਪਹਿਲਾਂ, ਕੁਝ, ਬਹੁਤੇ ਆਦਿ। ਠੀਕ ਹੈ, ਤਾਂ ਸੰਖਿਆਵਾਚਕ ਵਿਸ਼ੇਸ਼ਣ ਹੈ ਇਹ। ਅੱਗੇ ਆ ਗਿਆ ਬੇਟਾ 3 ਨੰਬਰ, ਪਰਿਮਾਣਵਾਚਕ ਵਿਸ਼ੇਸ਼ਣ ਜਾਂ ਮਿਣਤੀਵਾਚਕ। ਜਿਹੜੇ ਵਿਸ਼ੇਸ਼ਣ ਸ਼ਬਦ ਤੋਂ ਮਿਣਤੀ, ਮਾਪ ਜਾਂ ਤੇਲ ਦਾ ਪਤਾ ਲੱਗੇ, ਮਿਣਤੀ ਜਾਂ ਮਾਪ ਦਾ ਪਤਾ ਲੱਗਦਾ, ਕਹਿੰਦਾ ਉਹ ਸ਼ਬਦ ਪਰਿਮਾਣਵਾਚਕ ਵਿਸ਼ੇਸ਼ਣ ਕਹਾਉਂਦੇ ਹਨ, ਜਿਵੇਂ ਬਹੁਤਾ, ਥੋੜ੍ਹਾ, ਕਾਫੀ, ਗਿੱਠ ਕੁ, ਕਿੱਲੇ ਭਰ ਆਦਿ, ਠੀਕ ਹੈ। ਤਾਂ ਪਰਿਮਾਣ ਮਿਣਤੀ ਵਾਚਕ ਵਿਸ਼ੇਸ਼ਣ ਨੂੰ ਕਹਿੰਦੇ ਆ, ਠੀਕ ਹੈ। ਅੱਗੇ ਆ ਗਿਆ ਬੇਟਾ ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜਾ ਵਿਸ਼ੇਸ਼ਣ ਕਿਸੇ ਨਾਮ ਜਾਂ ਪੜਨਾਂਵ ਨਾਲ ਇਸ ਤਰ੍ਹਾਂ ਆਵੇ ਕਿ ਉਸ ਵੱਲ ਨਿਸ਼ਚੇ ਨਾਲ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਵੇ, ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਇਹ, ਇਹਨਾਂ, ਉਹ, ਉਹਨਾਂ ਆਦਿ। ਇਹ ਸਾਡਾ ਘਰ ਹੈ, ਤਾਂ ਠੀਕ ਹੈ, ਇਹ ਨਿਸ਼ਚੇ ਹੋ ਗਿਆ, ਨਿਸ਼ਚੈਵਾਚਕ ਵਿਸ਼ੇਸ਼ਣ ਹੈ, ਸਾਡਾ ਘਰ ਹੈ। ਉਹ ਪੰਕਜ ਦਾ ਸਕੂਟਰ ਹੈ, ਤਾਂ ਇਹ ਨਿਸ਼ਚੇ ਹੋ ਗਿਆ ਵੀ ਉਹ ਸਕੂਟਰ ਪੰਕਜ ਦਾ ਹੈ, ਤਾਂ ਇਹਨੂੰ ਕੀ ਕਹਿੰਦੇ? ਨਿਸ਼ਚੈਵਾਚਕ ਵਿਸ਼ੇਸ਼ਣ। ਅੱਗੇ ਆ ਗਿਆ ਬੇਟਾ ਪੰਜਵਾਂ ਪੜਨਾਵੀਂ ਵਿਸ਼ੇਸ਼ਣ। ਇਹ ਆਖਰੀ ਟਾਈਪ ਹੈ ਜਿਹੜਾ, ਠੀਕ ਹੈ। ਪੜਨਾਵੀਂ, ਜਿਹੜਾ ਸ਼ਬਦ ਪੜਨਾਂਵ ਹੁੰਦੇ ਹੋਏ ਵੀ ਕਿਸੇ ਨਾਮ ਸ਼ਬਦ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਦੇਵੇ, ਉਸ ਨੂੰ ਪੜਨਾਵੀਂ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਕਿਹੜਾ ਸਕੂਲ, ਕਿਹੜਾ ਸਕੂਲ, ਠੀਕ ਹੈ, ਪੜਨਾਂਵ ਹੈ ਪਰ ਉਹਦੀ ਵਿਸ਼ੇਸ਼ਤਾ ਕਰ ਰਿਹਾ, ਕਿਹੜੀ, ਕਿਹੜੀ ਕੁੜੀ, ਤੁਹਾਡਾ ਘਰ ਆਦਿ, ਤਾਂ ਇਹਨਾਂ ਨੂੰ ਪੜਨਾਵੀਂ ਵਿਸ਼ੇਸ਼ਣ ਕਹਿੰਦੇ ਆ। ਸੋ ਬੇਟਾ ਇਹ ਸੀ ਵਿਸ਼ੇਸ਼ਣ ਦੀਆਂ ਪੰਜ ਕਿਸਮਾਂ। ਤਾਂ ਅਗਲਾ ਟੌਪਿਕ ਹੈ ਜਿਹੜਾ, ਅਗਲੀ ਸ਼ਬਦ ਲੜੀ ਚੌਥੀ ਕਿਰਿਆ ਜਿਹੜੀ ਆ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।